ਮਸਲਾ ਲੱਖੇ ਸਿਧਾਣੇ ਦਾ, ਜਿਹੜਾ ਉਹਨੇ ਕਾਲੇ ਪਾਣੀਆਂ ਦਾ ਮੁੱਦਾ ਚੱਕਿਆ ਸੀ, ਉਹਨੇ ਕਿਹਾ ਆਪਾਂ ਬੰਨ੍ਹ ਲਾਉਣਾ ਹੈ, ਤੇ ਉਸ ਕਰਕੇ ਜਿਹੜੇ ਆਪਣੇ ਪੰਜਾਬ ਦਾ ਇੱਕ ਵੱਡਾ ਹਿੱਸਾ ਜਾਂ ਰਾਜਸਥਾਨ ਦਾ, ਉਹਨਾਂ ਵਿੱਚ ਵੀ ਗੁੱਸਾ ਆਇਆ ਵੀ ਵਾਕਈ ਲੱਖਾ ਸਿਧਾਣਾ ਸਹੀ ਗੱਲ ਕਰ ਰਿਹਾ ਹੈ, ਆਪਾਂ ਨੂੰ ਇੱਥੇ ਬੰਨ੍ਹ ਲਾਉਣਾ ਚਾਹੀਦਾ ਹੈ। ਤੇ ਕੱਲ੍ਹ ਜਿਵੇਂ ਉੱਥੇ ਇਕੱਠ ਵੀ ਹੋਇਆ, ਮਾਨ ਸਰਕਾਰ ਨੇ ਸਰਕਾਰੀ ਜ਼ਬਰ ਵੀ ਢਾਇਆ, ਕਿਸਾਨਾਂ ਨੂੰ ਘਰਾਂ ਦੇ ਵਿੱਚ ਡਿਟੇਨ ਕੀਤਾ, ਜਾਂ ਜਿਵੇਂ ਕੋਈ ਸੜਕ ਤੇ ਜਾ ਰਿਹਾ ਉੱਥੇ ਡਿਟੇਨ ਕਰ ਰਿਹਾ, ਜਾਂ ਰਾਹ 'ਚ ਰੋਕਿਆ, ਉੱਥੇ ਵੀ ਇਕੱਠ ਹੋਇਆ। ਪਰ ਜਿਹੜਾ ਸ਼ਾਮ ਨੂੰ ਘਟਨਾਕ੍ਰਮ ਹੋਇਆ ਵੀ ਇੱਕ ਏਡੀਸੀ ਦੇ ਕਹਿਣ ਤੇ ਐਡਾ ਵੱਡਾ ਅੰਦੋਲਨ ਚੱਕ ਲਿਆ।
ਮੈਂ ਪ੍ਰਧਾਨ ਜੀ, ਮਤਲਬ ਅਮਿਤੋਜ ਮਾਨ ਨੂੰ ਨੇੜਿਓਂ ਜਾਣਦਾ ਤੇ ਲੱਖੇ ਸਿਧਾਣੇ ਤੋਂ ਮੈਂ ਕਦੇ ਮਿਲਿਆ ਨਹੀਂ, ਪਰ ਮੈਂ ਇਹਨਾਂ ਦੀ ਸੋਚ ਤੋਂ ਇਹ ਹਿਸਾਬ ਲਾਇਆ ਵੀ ਇਹ ਪਹਿਲੀ ਵਿਕਟ ਤੇ ਆਊਟ ਹੋ ਗਏ, ਪਹਿਲੀ ਗੇਂਦ ਤੇ ਹੀ ਆਊਟ ਹੋ ਗਏ ਨੇ ਇਹ, ਇਹਨਾਂ ਦੀ ਵਿਕਟ ਡਿੱਗ ਗਈ। ਐਡਾ ਵੱਡਾ ਅੰਦੋਲਨ ਖੜ੍ਹਾ ਕਰਕੇ ਤੇ ਉਹਨੂੰ ਇੱਕ ਛੋਟੇ ਅਧਿਕਾਰੀ ਤੇ ਜਿਹਨੂੰ ਮਤਲਬ ਉੱਤੇ ਜਿਹਦੀ, ਮੈਂ ਨਹੀਂ ਸਮਝਦਾ, ਆਪਾਂ ਰੋਜ਼ ਹੀ ਅਫਸਰਾਂ ਦੇ ਵਿੱਚ ਜਾਂਦੇ ਹੋਣੇ ਆਂ, ਇੱਥੇ ਨਾ ਕਮਿਸ਼ਨਰ ਦੀ ਨਾ ਕੋਈ ਡੀਸੀ ਦੀ ਨਹੀਂ ਪਾਵਰ ਹੈਗੀ, ਉਹਨੂੰ ਇੱਕ ਮਿੰਟ 'ਚ ਝਿੜਕ ਕੇ ਅਗਲਿਆਂ ਨੇ ਚੁੱਪ ਕਰ। ਪਰ ਇਹਨਾਂ ਨੇ ਉਸ ਚੀਜ਼ ਨੂੰ ਮਤਲਬ ਵਾਚਿਆ ਨਹੀਂ। ਇਹਨਾਂ ਨੂੰ ਐਡੀ ਛੇਤੀ ਇਹ ਡਿਸੀਜਨ ਨਹੀਂ ਸੀ ਲੈਣਾ ਚਾਹੀਦਾ ਵੀ ਉਹਨੂੰ ਚੌਕੀ ਤੋਂ ਧਰਨੇ ਨੂੰ। ਉਹਦਾ ਕੋਈ ਅਲਟੀਮੇਟ ਦਿੰਦੇ, 8 ਦਿਨ ਦਾ, 10 ਦਿਨ ਦਾ। ਔਰ ਵੱਡੇ ਅਧਿਕਾਰੀ ਨਾਲ ਮੈਂ ਤਾਂ ਸੋਚਦਾ ਵੀ ਚੀਫ ਮਿਨਿਸਟਰ ਸਾਹਿਬ ਨਾਲ ਉੱਥੇ ਮੌਕੇ ਤੇ ਗੱਲ ਹੋਣੀ ਚਾਹੀਦੀ ਸੀ।
ਨਹੀਂ, ਇਹਦੇ ਵਿੱਚੋਂ ਹੀ ਵੱਡੀ ਗੱਲ ਉੱਠਦੀ ਵੀ ਇਹਦਾ ਮੈਂਬਰ ਹੈ ਕੁਲਤਾਰ ਸਿੰਘ ਸੰਧਵਾਂ, ਸੰਤ ਸੀਚੇਵਾਲ ਵੀ ਇਹਦੇ ਤੇ ਕੰਮ ਕਰ ਰਿਹਾ ਸੀ, ਇਹਦੇ ਵਿੱਚ ਆਮ ਸਰਕਾਰ ਦੇ ਕਈ ਐਮਐਲਏ ਵੀ ਮੈਂਬਰ ਸੀ। ਜੇ ਐਡਾ ਹੀ ਕੰਮ ਇਹ ਸਰਲ ਹੁੰਦਾ ਤਾਂ ਫਿਰ ਨੰਬਰ ਤਾਂ ਸੰਤ ਸੀਚੇਵਾਲ ਵੀ ਬਣਾ ਸਕਦਾ ਸੀ, ਕੁਲਤਾਰ ਸਿੰਘ ਸੰਧਵਾਂ ਵੀ ਬਣਾ ਸਕਦਾ ਸੀ, ਫਿਰ ਏਡੀਸੀ ਦਾ ਤਾਂ ਉੱਥੇ ਗੱਲ ਹੀ ਨਹੀਂ ਸੀ। ਫਿਰ ਉਹਨਾਂ ਤੇ ਇਹਦੇ ਤੋਂ ਪਹਿਲਾਂ ਹੀ ਪਾਣੀ ਬੰਦ ਕਰਾ ਲੈਣਾ ਸੀ, ਜੇ ਐਡਾ ਹੀ ਮਸਲਾ ਸੌਖਾ ਹੁੰਦਾ।
ਨਹੀਂ ਜੀ, ਇਹ ਸੌਖਾ ਨਹੀਂ, ਇਹ ਬੜਾ ਮਤਲਬ ਗੰਭੀਰਤਾ ਨਾਲ ਲੈਣ ਵਾਲਾ ਮੁੱਦਾ ਸੀ। ਚਲੋ ਜੇ ਇਹਨਾਂ ਉਠਾਇਆ ਸੀ ਤੇ ਇਸ ਚੀਜ਼ ਦੀ ਗੱਲ ਚੱਲ ਪਈ ਸੀ, ਪੰਜਾਬ 'ਚ ਵੀ, ਰਾਜਸਥਾਨ 'ਚ ਵੀ ਚੱਲ ਪਈ।
ਵੀ ਇੱਕ ਮੁੱਦਾ ਬਣ ਗਿਆ, ਭਖ ਗਿਆ ਸੀ।
ਵੀ ਬੜਾ ਵਧੀਆ ਮੁੱਦਾ ਹੈ ਇਹ, ਵੀ ਇਹਦੇ ਤੇ ਤੁਹਾਨੂੰ ਮਤਲਬ ਅਸੀਂ ਸਾਥ ਦੇਣ ਨੂੰ ਤਿਆਰ ਹਾਂ। ਲੋਕ ਘਰਾਂ 'ਚ ਉੱਠ ਪਏ ਸੀ। ਇਹ ਇਹਨਾਂ ਨੂੰ ਖੈਰ ਐਂ ਲੱਗਾ ਵੀ ਲੋਕਾਂ ਨੂੰ ਡੱਕਿਆ ਗਿਆ, ਇੱਕ ਦੋ ਵਾਰੀ ਐਵੇਂ ਹੁੰਦਾ ਹੈ, ਇਹ ਥੋੜ੍ਹੀ ਜਿਹੀ ਜਲਦਬਾਜ਼ੀ।
ਜੇ ਅੰਦੋਲਨ ਚੱਲਦਾ ਰਹਿੰਦਾ, ਮੈਨੂੰ ਲੱਗਦਾ ਅੱਜ ਇਹਨੇ ਬਹੁਤ ਭਖ ਜਾਣਾ ਸੀ ਵੱਡੇ ਪੱਧਰ
ਮੈਂ ਨਾ ਜੀ, ਗੱਲ ਹੀ ਅੱਜ ਇਹਨਾਂ ਦੀ ਹੋਣੀ ਸੀ।
ਹੁਣ ਆਪਾਂ ਇੱਥੇ ਕਈ ਵਾਰੀ ਦਿੱਲੀ ਹੁਣ ਜਿਵੇਂ ਆਂਹਦੇ ਨੇ ਕਿਸਾਨ ਆਗੂ ਮੋਰਚਾ ਵੇਚ ਆਏ ਨੇ ਜਾਂ ਕਿਸਾਨ ਆਗੂਆਂ ਤੇ ਬੜੀਆਂ ਉਂਗਲਾਂ ਚੱਕਦੇ ਨੇ, ਤੇ ਮੈਂ ਜਥੇਦਾਰ ਸਾਹਿਬ ਇਹ ਸੋਚਦਾ ਵੀ 13 ਮਹੀਨੇ ਉਹ ਡਟੇ ਰਹੇ, ਤਿੰਨ ਕਾਲੇ ਬਿੱਲ ਰੱਦ ਕਰਾਉਣ ਗਏ ਸੀ, ਤੇ ਉਹ ਕਿਸਾਨ ਆਗੂ ਜਿਹੜੇ ਅੱਜ ਨਾਇਕ ਤੋਂ ਖਲਨਾਇਕ ਦੀ ਭੂਮਿਕਾ ਵਿੱਚ ਬਣਾ ਦਿੱਤੇ ਗਏ, ਉਹ ਕਿਸਾਨ ਆਗੂ ਉਦੋਂ ਘਰਾਂ ਨੂੰ ਉਹਨਾਂ ਨੇ ਅੰਦੋਲਨ ਉੱਥੋਂ ਚੱਕਣ ਦਾ ਐਲਾਨ ਕੀਤਾ ਸੀ, ਜਦੋਂ ਪ੍ਰਾਈਮ ਮਿਨਿਸਟਰ ਸਾਡੇ ਦੇਸ਼ ਦਾ, ਜਿਹੜਾ ਐਡਾ ਹੰਕਾਰੀ ਸੀ, ਜਿਹੜਾ ਆਂਹਦਾ ਸੀ ਜੋ ਮੈਂ ਕਹਿ ਤਾ, ਉਸ ਤੋਂ ਬਾਅਦ ਕੁਝ ਵੀ ਮੁਮਕਿਨ ਨਹੀਂ, ਉਹ ਸਟੇਜ ਤੋਂ ਜਾ ਕੇ ਬੋਲਿਆ ਨੇ, ਮਾਫੀ ਮੰਗੀ, ਤਿੰਨ ਕਾਲੇ ਬਿੱਲ ਰੱਦ ਕੀਤੇ, ਉਸ ਤੋਂ ਬਾਅਦ ਕਿਸਾਨ ਉੱਠੇ ਸੀ।
ਮੈਂ ਸੋਚਦਾ ਜੀ ਇਹਨਾਂ ਨੂੰ ਨਾ ਇੱਕ ਵੀ ਇਹਨਾਂ ਦੀ ਜਿਹੜੀ ਬੁੱਧੀ ਹੈ ਨਾ, ਉਹਦੇ 'ਚ ਘਾਟ ਪੈ ਗਈ। ਇਹਨਾਂ ਸੋਚਿਆ ਵਿਚਾਰਿਆਂ ਨਹੀਂ ਵੀ ਜਿੰਨਾ ਚਿਰ ਮੁੱਖ ਮੰਤਰੀ ਪੰਜਾਬ ਦਾ ਕੋਈ ਐਲਾਨ ਨਹੀਂ ਕਰਦਾ ਇਹਦੇ ਪ੍ਰਤੀ, ਓਨਾ ਚਿਰ ਅਸੀਂ ਇੱਥੋਂ ਨਹੀਂ ਉੱਠਾਂਗੇ। ਇਹਨਾਂ ਨੂੰ ਚਾਹੀਦਾ ਸੀ ਇਹਨਾਂ ਨੂੰ, ਇਹ ਤਾਂ ਮਤਲਬ ਪੰਜਾਬ ਦਾ ਮੁੱਦਾ ਸੀ। ਇਹਦੇ ਮਤਲਬ ਦੇ ਵੀ ਅਸੀਂ ਬੜੇ ਸੂਝਵਾਨ ਆ, ਪਰ ਇਹ ਸੂਝਵਾਨ ਮੈਨੂੰ ਲੱਗਦਾ ਹੈ ਵੀ ਇਹਨਾਂ ਨੂੰ ਘਾਟ ਹੈ।
ਵੀ ਮਜ਼ਬੂਤ ਲੀਡਰਸ਼ਿਪ ਦੀ ਘਾਟ ਕਰਕੇ ਕੱਲ੍ਹ ਦਾ ਜਿਹੜਾ ਭਖਿਆ ਭਖਾਇਆ ਜਿਹੜਾ ਆਪਣਾ ਅੰਦੋਲਨ, ਉਹਨੂੰ ਆਪਾਂ ਕਹਿ ਸਕਦੇ ਹਾਂ ਵੀ ਆਪਾਂ ਖਾਤਮੇ ਵਾਲੇ ਪਾਸੇ ਲੈ